ਸਬ ਡਿਵੀਜ਼ਨ ਦੇ ਕਈ ਪਿੰਡਾਂ ਦੀਆਂ ਸੜਕਾਂ ਤੇ ਹਫ਼ਤਾ ਬੀਤ ਜਾਣ ਤੇ ਵੀ ਪਾਣੀ ਲੰਘ ਰਿਹਾ ਹੈ। ਕਈ ਪਿੰਡਾਂ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਤੇ ਕਿਸਾਨਾਂ ਦੀ ਸਰਕਾਰ ਤੋਂ ਮੰਗ ਹੈ ਕਿ ਸਪੈਸ਼ਲ ਗਿਰਦਾਵਰੀ ਕਰਵਾਈ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਕਰਮਜੀਤ ਸਿੰਘ।
ਸਰ, ਕੀ ਤੁਸੀਂ ਕਰਦੇ ਹੋ?
ਮੈਂ ਐਡਵੋਕੇਟ ਹਾਂ। ਮੇਰਾ ਇੱਥੋਂ 5 ਕਿਲੋਮੀਟਰ ਤੇ ਮੇਰਾ ਪਿੰਡ ਹੈ।
ਮਤਲਬ ਤੁਹਾਡਾ ਇਲਾਕਾ ਹੀ ਹੈ ਜੀ?
ਹਾਂ, ਮੇਰਾ ਏਰੀਆ ਜੀ, ਬਿਲਕੁਲ।
ਜਿਵੇਂ ਇਸ ਇਲਾਕੇ ਦੇ ਵਿੱਚ ਵਕੀਲ ਸਾਹਿਬ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਤਾਂ ਇਹੀ ਮੰਗ ਕਰੂੰਗਾ ਕਿ ਇੱਕ ਤਾਂ 100% ਮੁਆਵਜ਼ਾ, ਲਗਭਗ ਲੱਖ ਰੁਪਈਆ, ਕਿਉਂਕਿ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਕਰੀ ਹੈ, ਫਸਲ ਸਾਰੀ ਹੋਈ ਵੀ ਹੈ। ਜ਼ਿਮੀਂਦਾਰ ਦੀਆਂ ਦੋਏ ਫਸਲਾਂ ਜੇ ਟਾਈਮ ਸਿਰ ਘਰੇ ਪਹੁੰਚ ਜਾਣ ਤਾਂ ਘਰ ਚੱਲਦਾ ਹੈ। ਤੇ ਇੱਕ ਫਸਲ ਮਰ ਜੇ, ਉਹ ਵੀ ਖਰਚਾ ਹੋਣ ਤੋਂ ਬਾਅਦ ਮਰ ਜੇ, ਬਹੁਤ ਵੱਡਾ ਨੁਕਸਾਨ।
ਸਰ, ਜਿਸ ਤਰ੍ਹਾਂ ਜਿਹੜੀਆਂ ਨੇ ਇਲਾਕੇ ਦੀਆਂ ਸੜਕਾਂ ਵਗੈਰਾ ਦਾ ਵੀ ਕਾਫੀ ਨੁਕਸਾਨ ਹੋਇਆ ਜੀ ਪਾਣੀ ਕਾਰਨ।
ਸੜਕਾਂ ਦਾ ਵੀ ਨੁਕਸਾਨ ਹੈ ਜੀ, ਜਿਹੜੇ ਬੰਦੇ ਆ ਉਹ ਸਾਰੇ ਟੁੱਟ ਗਏ। ਕਿਉਂ ਰੱਬ ਦਾ ਕਦੇ ਘਰ ਦਾ ਪਤਾ ਨਹੀਂ, ਦੁਬਾਰਾ ਫੇਰ ਪਾਣੀ ਆ ਸਕਦਾ। ਮੈਂ ਤਾਂ ਕਹਿੰਦਾ ਸਰਕਾਰ ਉਹਨਾਂ ਵੱਲ ਵੀ ਧਿਆਨ ਦੇ।
ਇਹ ਵੈਸੇ ਮੇਨ ਕਾਰਨ ਕੀ ਹੈ ਜੀ ਇੱਥੇ, ਮਤਲਬ ਕਿਉਂ ਪਾਣੀ ਆਇਆ ਇੱਥੋਂ, ਕੀ ਸਮੱਸਿਆ ਕੀ ਹੈ ਜੀ?
ਤਾਂ ਲਗਭਗ ਹਰੇਕ ਦੂਜੇ ਤੀਜੇ ਸਾਲ ਉਰੇ ਮਾਰ ਪੈਂਦੀ ਹੈ। ਮੇਨ ਮਾਰ ਪੈਂਦੀ ਹੈ ਘੱਗਰ ਤੇ।
ਉਹ ਘੱਗਰ ਤੁਸੀਂ ਕੀ ਚਾਹੁੰਦੇ ਹੋ ਸਰਕਾਰ ਕੋਲ, ਕੀ ਹੋਣਾ ਚਾਹੀਦਾ ਘੱਗਰ ਦਾ?
ਘੱਗਰ ਤੇ ਬੰਨ੍ਹ ਬਣੇ ਜੀ, ਹਰ ਸਾਲ ਉਹਦੀ ਸਫਾਈ ਹੋਏ।
ਇੱਕ ਮੋੜ ਹੈ ਜੀ, ਦੋ ਤਿੰਨ।
ਜਿਹੜੇ ਮੋੜ ਆ ਦੋ ਤਿੰਨ, ਉਹ ਸਿੱਧੇ ਕੀਤੇ ਜਾਣ।
ਅੱਛਾ ਜੀ।
ਕਰਨ ਨੂੰ ਸਰਕਾਰ ਸਭ ਕੁਝ ਕਰ ਦਿੰਦੀ ਹੈ, ਪਰ ਸਿਰਫ ਜਦੋਂ ਨੁਕਸਾਨ ਹੁੰਦਾ ਉਸ ਟਾਈਮ ਆ ਕੇ ਜ਼ਰੂਰ ਸਾਨੂੰ ਸਾਂਤਵਨਾ ਦੇ ਜਾਂਦੇ ਨੇ, ਬਾਅਦ ਚ ਫੇਰ ਭੁੱਲ ਜਾਂਦੇ ਨੇ।
ਜਿਵੇਂ ਇਹ ਰੌਲਾ ਪੈ ਰਿਹਾ ਜੀ ਵੀ ਜਿਹੜਾ ਕਿ ਘੱਗਰ ਦੇ ਵਿੱਚ ਆ, ਸਾਰੇ ਪੰਜਾਬ ਦੇ ਵਿੱਚ ਵੀ ਮਾਈਨਿੰਗ ਨੇ ਨੁਕਸਾਨ ਕੀਤਾ, ਕੋਈ ਇਹੋ ਜਿਹਾ ਤੁਹਾਡੇ ਹਿਸਾਬ ਨਾਲ ਹੈ ਜੀ ਕੋਈ?
ਮਾਈਨਿੰਗ ਦਾ ਮੈਂ ਘੱਗਰ ਦੇ ਵਿੱਚ ਤਾਂ ਨਹੀਂ, ਘੱਗਰ 'ਚ ਤਾਂ ਜੇ ਮਾਈਨਿੰਗ ਹੋ ਜਾਂਦੀ ਤਾਂ ਸਗੋਂ ਸਾਫ਼ ਹੋ ਜਾਂਦਾ। ਜਿਹੜਾ ਆਸ-ਪਾਸ ਮਾਈਨਿੰਗ ਹੋ ਗਈ, ਉਹਦੇ ਕਰਕੇ ਕੁਝ ਜਿਹੜੇ ਬੰਦਿਆਂ ਨੂੰ ਮੈਂ ਸੁਣਿਆ ਵੀ ਨੁਕਸਾਨ ਪਹੁੰਚਿਆ, ਜਿਹੜੇ ਬਾਹਰ ਖੇਤਾਂ 'ਚ ਮਾਈਨਿੰਗ ਹੋਈ ਹੈ।
ਤੁਸੀਂ ਆਮ ਜਿਹੜੇ ਆਲੇ ਦੁਆਲੇ ਦੇ ਜਿੱਥੇ ਸੇ ਪਿੰਡ ਹੈਗੇ ਆ, ਕੀ ਚਾਹੁੰਦੇ ਹੋ ਉਹਨਾਂ ਲੋਕਾਂ ਕੋਲੋਂ, ਕਿ ਕਿਹੋ ਜਿਹੀ ਹੈਲਪ ਕਰਨ ਇਸ ਇਲਾਕੇ ਜਿਹੜੇ ਪਿੰਡ ਦੇ?
ਸਾਰਾ ਏਰੀਆ ਮਦਦ ਲਈ ਤਿਆਰ ਹੈ, ਜੋ ਵੀ ਇਹਨਾਂ ਤੋਂ ਲੋੜ ਹੋਊਗੀ ਉਹ ਪਹੁੰਚਾ ਦੇਣਗੇ। ਪੰਜਾਬ ਹੈ, ਪੰਜਾਬ ਕਦੇ ਹਾਰਦਾ ਨਹੀਂ। ਤੇ ਆਲੇ ਦੁਆਲੇ ਦੇ ਪਿੰਡਾਂ 'ਚ ਮੇਨ ਤਾਂ ਇਹਨਾਂ ਦੀ ਜਿਹੜੀ ਮੰਗ ਹੈ ਉਹ ਚਾਰੇ ਦੀ ਹੈ, ਜਿੱਥੇ ਜਿੱਥੇ ਬਚਿਆ ਹੋਊਗਾ ਉਹ ਪਹੁੰਚ ਜਾਊਗਾ।
ਜਿਵੇਂ ਤੁਸੀਂ ਹਾਈ ਕੋਰਟ ਦੇ ਵਿੱਚ ਉੱਥੇ ਬਾਰ ਕੌਂਸਲ ਦੇ ਵਿੱਚ ਤੁਹਾਡੀ ਐਡੀ ਵੱਡੀ ਪੋਸਟ ਹੈ ਜੀ, ਕੋਈ ਲੱਗਦਾ ਇਸ ਤਰ੍ਹਾਂ ਵੀ ਬਾਰ ਕੌਂਸਲ ਵੱਲੋਂ ਵੀ ਪੰਜਾਬ ਦੇ ਵਿੱਚ ਕਿਤੇ ਕੋਈ ਤੁਸੀਂ ਆਪਣੇ ਵੱਲੋਂ ਕੋਈ ਸਹਾਇਤਾ ਕਰੋਗੇ ਜੀ ਕਿਤੇ?
ਹਾਂ, ਬਿਲਕੁਲ ਕਰਾਂਗੇ। ਅਸੀਂ ਵਕੀਲਾਂ ਨੂੰ ਸਾਰਿਆਂ ਨੂੰ ਰਿਕੁਐਸਟ ਹੀ ਭੇਜਾਂਗੇ, ਜੋ ਫੰਡ ਇਕੱਠਾ ਕਰਕੇ ਜਿੱਥੇ ਜਿੱਥੇ ਲੋੜ ਹੈ ਉੱਥੇ ਮਦਦ ਕਰਾਂਗੇ।
ਸਰਪੰਚ ਸਾਹਿਬ, ਕੀ ਨਾਂ ਹੈ ਜੀ ਆਪਣਾ?
ਨਰ ਸਿੰਘ ਨਾਂ ਜੀ ਮੇਰਾ, ਪਿੰਡ ਕਾਮੀ ਖੁਰਦ ਹੈ ਜੀ ਆਪਣਾ।
ਜਿਹੜਾ ਹੜ੍ਹਾਂ ਦਾ ਪਾਣੀ ਆਇਆ ਜੀ, ਇਹਦੇ 'ਚ ਕਿੰਨਾ ਨੁਕਸਾਨ ਹੋਇਆ ਪਿੰਡ ਦਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹੜ੍ਹਾਂ ਕੇ ਪਾਣੀ ਕੇ ਵਿੱਚ ਤੋਂ ਲਗਭਗ ਆਪਣਾ 100% ਹੀ ਨੁਕਸਾਨ ਹੋ ਗਿਆ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਪਿੰਡ ਵਾਲੇ
ਬਾਕੀ ਪਿੰਡ ਕੇ ਵਿੱਚ ਕੁਛ ਪੰਜ ਸੱਤ ਘਰਾਂ ਦੇ ਵਿੱਚ ਪਾਣੀ ਗਿਆ ਵੜਿਆ ਜਿਨਕੇ ਵਿੱਚ, ਬਾਕੀ ਪਿੰਡ ਕੇ ਵਿੱਚ ਬਚਾਅ ਰਹਿ ਗਿਆ, ਜਾਨ ਮਾਲ ਤੇ ਨੁਕਸਾਨ ਤੇ ਬਚਤ ਹੈ।
ਇਹ ਜਿਵੇਂ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਾਂ ਹੋਰ ਵੀ ਪਾਣੀ ਤਾਂ ਹੁਣ ਵੀ ਚੱਲ ਰਿਹਾ ਜੀ।
ਪਾਣੀ ਇਹ ਤਾਂ ਜੀ ਬਹੁਤ ਘੱਟ ਹੈ, ਬਹੁਤ ਜ਼ਿਆਦਾ ਪਾਣੀ ਆ ਜਾ। ਜਿੱਥੇ ਹੁਣ ਆਪਾਂ ਖੜੇ ਆ ਉਰੇ ਨੂੰ ਵੀ ਮੰਨ ਕੇ ਚੱਲੋ 3-3 ਫੁੱਟ ਕੇ ਕਰੀਬ ਵੱਧ ਵੀ ਹੋ ਸਕਦਾ।
ਉਹਦਾ 3 ਫੁੱਟ ਪਾਣੀ ਦਾ, 3 ਫੁੱਟ ਪਾਣੀ ਆ ਕਿਸੇ ਗਲੀ ਪਰ 3 ਫੁੱਟ ਪਾਣੀ।
ਉਰੇ ਨੂੰ ਵੀ ਪਾਣੀ ਮਤਲਬ ਉੱਚੀ ਸਾਈਡਾਂ ਨੂੰ ਪਾਣੀ ਚੱਲਿਆ।
ਮਤਲਬ ਜਿਹੜੀ ਫਸਲਾਂ ਹੈਗੀਆਂ ਉਹ ਬਿਲਕੁਲ ਡੁੱਬ ਚੁੱਕੀਆਂ ਜੀ।
ਬਿਲਕੁਲ ਬਿਲਕੁਲ, ਫਸਲਾਂ ਤੋਂ ਜੀ ਜਿਸ ਤਰ੍ਹਾਂ ਹੀ ਪਾਣੀ ਘਟਦਾ ਜਾ ਰਿਹਾ, ਤਕਰੀਬਨ ਮੇਰੇ ਖਿਆਲ ਤੇ ਵੀ 8-10 ਦਿਨ ਤੋਂ ਲਗਾਤਾਰ ਹੋ ਗਏ ਡੁੱਬੀ ਨੂੰ ਫਸਲ ਨੂੰ। ਜਿਉਂ ਜਿਉਂ ਹੀ ਉਹਨੂੰ ਧੁੱਪ ਲੱਗੇਗੀ ਨਿਕਲੇਗੀ, ਉਹ ਤਾਂ ਸੁੱਕੇ ਜਾਣੀ ਹੈ ਜੀ, ਕਬਾੜ ਬਣ ਗਿਆ।
ਮਤਲਬ ਇਹਦਾ ਕੋਈ ਕੁਛ ਨਹੀਂ ਵੱਟਣਾ ਹੈਗਾ।
ਨਾ ਜੀ ਨਾ, ਬਿਲਕੁਲ ਕੁਛ ਨਹੀਂ ਜੀ।
ਸਰਪੰਚ ਸਾਹਿਬ, ਜਿਵੇਂ ਪਾਣੀ ਆਇਆ ਜੀ ਪਿੰਡ ਦੇ ਵਿੱਚ ਹੈ ਨਾ,
ਪੰਜ ਪੈਸੇ ਨਹੀਂ।
ਹਾਂਜੀ,
ਫਸਲਾਂ ਦੇ ਵਿੱਚ ਵੀ, ਫਿਰ ਇਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਸਮੱਸਿਆ ਸਾਹਮਣਾ ਕਰਨਾ ਪਊਗਾ ਜੀ ਹੁਣ?
ਪ੍ਰੋਬਲਮਾਂ ਦਾ ਤਾਂ ਦੇਖੋ ਵੀ ਡੀਏਪੀ ਖਾਦ ਦਾ ਅੱਗੇ ਅੱਗੇ ਵਾਸਤੇ ਹੈ, ਜੋ ਉਹ ਤਾਂ ਹੋ ਗਿਆ, ਇਹ ਤਾਂ ਖਤਮ ਹੋ ਹੀ ਗਿਆ ਆਪਣਾ। ਅੱਗੇ ਵਾਸਤੇ ਤਾਂ ਜਿਸ ਤਰ੍ਹਾਂ ਕੋਈ ਖਾਦ ਕੀ ਮੁਸ਼ਕਲ ਨਾ ਆਵੇ ਜਾਂ ਇਸਕਾ ਬਣਦਾ ਮੁਆਵਜ਼ਾ ਜੋ 100% ਕੇ ਹਿਸਾਬ ਤੇ ਆਪਾਂ ਨੂੰ ਸਰਕਾਰ ਕੇ ਪਾਸ ਆਪਣੀ ਮੰਗ ਹੈ ਵੀ ਆਪਾਂ ਨੂੰ ਮੁਆਵਜ਼ਾ ਦਿਆ।
ਸਰਪੰਚ ਸਾਹਿਬ, ਜੇਕਰ ਗੱਲ ਕਰੀ ਜਾਵੇ, ਕਿਉਂਕਿ ਪਾਣੀ ਜਿਹੜਾ 3 ਦਿਨ ਲਗਾਤਾਰ ਰਿਹਾ ਹੈ ਤੇ 3 ਦਿਨਾਂ ਦੇ ਵਿੱਚ ਬਿਮਾਰੀ ਫੈਲਣ ਦਾ ਖਤਰਾ ਵੀ ਬਣਿਆ ਹੋਇਆ ਹੈ ਜੀ, ਤੇ
ਤਿੰਨ ਦਾ ਵੀ ਜੀ ਹਫਤਾ ਰਿਹਾ, ਇੱਕ ਹਫਤਾ, ਇੱਕ ਹਫਤਾ ਬਣ ਰਿਹਾ ਜੀ, ਹਫਤਾ, ਇੱਕ ਹਫਤਾ ਹੈ।
ਪਾਣੀ ਨੂੰ ਤਾਂ ਜੀ ਪਾਣੀ ਦਾ ਹਫਤਾ ਹੋ ਗਿਆ ਜੀ, ਹਫਤਾ ਹੋ ਗਿਆ।
ਜਿਸ ਤਰ੍ਹਾਂ ਬਿਮਾਰੀ ਫੈਲਣ ਦਾ ਵੀ ਖਤਰਾ
ਹਾਂ ਜੀ,
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਜਿਹੜਾ ਬਣਿਆ ਹੋਇਆ, ਕੋਈ ਸਿਹਤ ਵਿਭਾਗ ਵੱਲੋਂ ਕੋਈ ਕੈਂਪ ਵਗੈਰਾ ਲਗਾਏ ਗਏ?
ਹਾਂ ਜੀ ਹਾਂ, ਕੈਂਪ ਲੱਗਿਆ ਜੀ, ਕੱਲ੍ਹ ਵੀ ਕੈਂਪ ਲੱਗਿਆ ਜੀ ਆਪਣੇ, ਬਾਕੀ ਮੈਡੀਕਲ ਦਵਾਈਆਂ ਦਾ ਜੀ ਸਾਰੇ ਪਿੰਡ ਵਾਸਤੇ, ਤੋ ਜੋ ਪਸ਼ੂਆਂ ਵਾਸਤੇ ਉਹਨਾਂ ਵਾਸਤੇ ਵੀ ਲੱਗਿਆ ਜੀ।
ਲਾਰੇ
ਸਰਕਾਰ ਵਾਸਤੇ ਸਰਕਾਰ ਨੇ ਜੀ ਮਤਲਬ ਸਹੂਲਤਾਂ ਦੇ ਰੱਖੀਆਂ ਵਧੀਆ, ਤੋਂ ਆਪਣਾ ਕੈਂਪ ਲਾ ਰਹੇ ਆ ਜੀ, ਜੋ ਵੀ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈ।
ਜਿਵੇਂ ਤੁਸੀਂ ਪਿੰਡ ਦੇ ਸਰਪੰਚ ਹੈ ਜੀ, ਤੁਸੀਂ ਕੀ ਮੰਗ ਕਰਦੇ ਹੋ ਹੁਣ ਇਸ ਟਾਈਮ ਸਰਕਾਰ ਤੋਂ?
ਹਾਂਜੀ, ਇਸ ਟਾਈਮ ਤਾਂ ਜੀ ਸਭ ਤੋਂ ਵੱਡੀ ਤਾਂ ਮੰਗ ਇਹੀ ਹੈ ਵੀ ਆਪਣੀ ਗਰਦੌਰੀਆਂ ਹੋਣ ਜੀ, ਕਿਸਾਨਾਂ ਦਾ ਜੋ ਨੁਕਸਾਨ ਹੈ ਉਹ ਮਿਲੇ ਜੀ।
ਕਿਸਾਨਾਂ ਦਾ ਨੁਕਸਾਨ ਹੈ ਇੱਕ ਨੱਕੇ ਲਗੇ ਜੀ।
ਨੱਕੇ ਬੰਦ ਟੁੱਟੇ ਪਏ ਆ ਜੀ।
ਹਾਂ ਜੀ, ਰਣਧੀਰ ਸਿੰਘ ਹੈ ਜੀ, ਸਾਬਕਾ ਸਰਪੰਚ।
ਜੀ ਸਰ, ਕੀ ਨਾਮ ਹੈ ਆਪਣਾ ਜੀ? ਤੇ ਜਿਸ ਤਰ੍ਹਾਂ ਲਗਾਤਾਰ ਜਿਹੜਾ ਇਹ ਘੱਗਰ ਦਾ ਪਾਣੀ ਤੁਹਾਡੇ ਪਿੰਡ ਦੇ ਵਿੱਚ ਮਾਰ ਹੋਈ ਸੀਗੀ, ਕਿੰਨੀ ਕੁ ਫਸਲ ਦਾ ਨੁਕਸਾਨ?
100% ਨੁਕਸਾਨ ਹੈ ਜੀ।
ਜੀ, ਕਿੰਨੇ ਕੁ ਏਕੜ ਹੋਣੀ ਜੀ?
ਬਸ 100 ਕੁ ਏਕੜ ਛੋੜ ਗਿਆ, ਸਾਰੇ ਨੁਕਸਾਨ ਹੈ। ਜਿਹੜਾ ਬੰਦਾ ਦੇ ਪਾਰ ਹੈ ਉਹ 100 ਕੁ ਏਕੜ ਬਚੀ ਹੋਈ ਹੈ।
ਕਾਰਨ ਕੀ ਮੰਨਦੇ ਹੋ ਜੀ, ਕਾਰਨ ਕੀ ਹੋਇਆ?
ਕਾਰਨ ਜਿਹੜੇ ਘੱਗਰ ਦਾ ਆਵਾਜ਼ ਉਹਦੇ ਨੱਕੇ ਬੰਦ ਲਾਏ ਵੇ ਤੇ ਕਿਸਾਨਾਂ ਕੇ ਆਪਣੇ ਬੰਦ ਲਾਏ ਵੇ ਤੇ ਉਹ ਟੁੱਟ ਗਏ ਜ਼ਿਆਦਾ ਕਰਕੇ। ਉਸ ਕਰਕੇ ਪਾਣੀ ਬਹੁਤ ਓਵਰਫਲੋ ਹੋ ਗਿਆ, ਬਹੁਤ ਪਾਣੀ। ਜਿੱਥੇ ਆਪਾਂ ਖੜੇ ਹਾਂ ਉਰੇ ਵੀ 3.5 ਫੁੱਟ ਪਾਣੀ ਦਾ।
ਇੱਥੇ ਵੀ?
ਹਾਂ, ਇੱਥੇ ਵੀ।
ਤੇ ਕਿਸੇ ਘਰ ਵਗੈਰਾ ਦਾ ਕਿਸੇ ਦਾ ਕੋਈ ਨੁਕਸਾਨ?
ਘਰ ਕਿਸੇ ਦਾ ਇੱਕ ਦੁੱਕਾ ਗਿਆ ਜੀ, ਜ਼ਿਆਦਾ ਨਹੀਂ ਪਤਾ।
ਮਤਲਬ ਪਿੰਡ 'ਚ ਬਚਾਅ ਰਹਿ ਗਿਆ, ਫਸਲਾਂ ਖਰਾਬ ਹੋ ਗਈਆਂ।
ਪਿੰਡ ਬਚਾਓ ਜੀ। ਹਾਂ, ਫਸਲਾਂ 100%।
ਜਿਵੇਂ ਮੁੱਖ ਤੌਰ ਤੇ ਆਪਣੀ ਝੋਨੇ ਦੀ ਫਸਲ ਹੈ, ਜੀਰੀ ਜਿਹਨੂੰ ਕਹਿੰਦੇ ਆਪਾਂ, ਇਸ ਤੋਂ ਬਿਨਾਂ ਹੋਰ ਕਿਹੜੀ ਕਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ ਜੀ?
ਹਾਂਜੀ, ਹੋਰ ਤਾਂ ਕੋਈ ਬਸ ਜੀਰੀ ਹੋ ਜੀ, ਹੋਰ ਕੋਈ ਫਸਲ ਨਹੀਂ ਹੈ।
ਅੱਛਾ ਜੀ, ਜਾਂ ਚਾਰਾ
ਹਾਂ ਹਾਂ ਜੀ, ਨਾ ਜਾਂ ਚਾਰਾ ਬਸ।
ਜਿਵੇਂ ਪਸ਼ੂਆਂ ਦਾ ਚਾਰਾ ਵਗੈਰਾ?
ਚਾਰਾ ਵੀ ਖਰਾਬ ਹੋ ਗਿਆ ਜੀ, ਚਾਰਾ ਵੀ ਚਾਰਾ ਖਤਮ।
ਸਾਰਾ ਵਗੈਰਾ ਖਤਮ ਹੋ ਗਿਆ।
ਤੇ ਜਿਵੇਂ ਬਾਕੀ ਲੋਕਾਂ ਦੇ ਵਿੱਚ ਬਾਹਰੋਂ ਲੋਕ ਤੇ ਲੈ ਕੇ ਆਉਂਦੇ ਆ, ਕੋਈ ਆਪਣੇ ਪਿੰਡ ਵਾਸਤੇ ਇੱਥੇ ਕੋਈ ਲੈ ਕੇ ਆਇਆ ਜੀ ਕਿਸੇ ਪਾਸੇ?
ਨਾ, ਲੈ ਕੇ ਆ ਰਹੇ ਜੀ, ਆ ਰਹੇ, ਬਹੁਤ, ਬਹੁਤ, ਬਹੁਤ ਆ ਰਹੇ।
ਅੱਛਾ ਜੀ।
ਹਾਂ, ਆ ਰਹੇ।
ਤੇ ਤੁਸੀਂ ਜਿਹੜੇ ਆਮ ਆਲੇ ਦੁਆਲੇ ਲੋਕ ਪਿੰਡ ਹੈਗੇ ਜਿਹੜੇ ਸੇਫ ਹੈਗੇ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮੰਗ ਕਰਦੇ ਆ ਵੀ ਪਿੰਡ ਵਾਸਤੇ ਕੀ ਲੈ ਕੇ ਆਉਣ ਜੀ ਉਹ?
नहीं, ਪਿੰਡ में ऐसी कोई खास बात नहीं जी, बस चारे चारे की ਲੋੜ है ज़्यादा तो।
ਅੱਛਾ, ਚਾਰਾ ਲੈ ਕੇ ਆਉਣ।
ਹਾਂ, ਹੋਰ ਕੋਈ ਖਾਸ ਬਾਤ ਨਹੀਂ, ਦਾਣੇ ਦੂਣੇ ਸਹੀ ਪਏ ਸਾਰੇ, ਜਿਹੜੀ ਅੰਦਰ ਘਰਾਂ ਮਾ ਤੂੜੀ ਆ ਉਹ ਸਹੀ ਪਏ।
ਅੱਛਾ ਜੀ।
ਹਾਂ ਜੀ, ਬਸ। ਮਤਲਬ ਹਾਂ, ਚਾਰੇ ਕੀ ਲੋੜ ਹੈ ਜ਼ਿਆਦਾ।
ਪਿੰਡ ਦਾ ਬਚਾਅ ਰਹਿ ਗਿਆ।
ਪਿੰਡ ਦਾ ਬਚਾਅ।
ਫਸਲਾਂ ਖਰਾਬ ਹੋ ਗਈਆਂ।
ਫਸਲਾਂ ਖਰਾਬ ਹੋ ਗਈਆਂ।
ਫਿਰ ਸਰਕਾਰ ਨੂੰ ਫਸਲਾਂ ਵਿੱਚ ਕੀ ਕਹਿਣਾ ਚਾਹਦੇ ਆ?
100% ਨੁਕਸਾਨ ਹੈ ਜੀ, ਵੀ 100% ਦੇ ਕਮ ਤੇ 50,000 ਰੁਪਇਆ ਦੇ ਏਕੜ ਦਾ ਜੀ।